ਨਸ਼ੇ ਦੇ کاروبار ਕਰਨ ਵਾਲਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਔਰ ਅੰਮ੍ਰਿਤਸਰ ਕਮਿਸ਼ਨਰ ਟਰਿਚ ਖਾਸ ਤੌਰ ਤੇ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਕਮਿਸ਼ਨਰ ਸਾਹਿਬ ਵੱਲੋਂ ਸਖਤ ਦਿਸ਼ਾੜ ਦੇ ਦਿੱਤੇ ਹੋਏ ਨੇ ਔਰ ਇਹਦੀ ਲੜੀ ਵਿੱਚ ਐਸ ਐਚਓ ਡੀ ਡਿਵੀਜ਼ਨ ਰਕੇਸ਼ ਕੁਮਾਰ ਇਹਨਾਂ ਨੇ ਇੱਕ ਦੋਸ਼ੀ ਸਰਜੀਤ ਸਿੰਘ ਸਰਜੀਤ ਸਿੰਘ ਬਾਲਸਚੰਦਰ ਦਾ ਹੈਗਾ ਉਹਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਹੈ ਔਰ 1 ਕਿਲੋ 12 ਗ੍ਰਾਮ ਹੈਰੋਇਨ ਤੋਂ ਬਰਾਮਦ ਹੋਈ ਹੈ ਔਰ ਜਸ ਸਿੰਘ ਸਵੰਤ ਚ 12 ਨੰਬਰ ਮਕਦਮਾ 10325 ਦਰਜ ਕੀਤਾ ਸੀ ਔਰ ਇਹ ਜਿਹੜਾ ਦੋਸ਼ੀ ਹੈਗਾ 50 ਰੋਡਵੇ ਵਰਕਸ਼ਾਪ ਜੋ ਲਕਲ ਮੰਡੀ ਦੇ ਨੇੜੇ ਏਰੀਆ ਚ ਫੜਿਆ ਗਿਆ ਸੀਗਾ ਔਰ ਇਹ ਜਿਹੜੀ ਕਾਮਯਾਬੀ ਹੋਈ ਹੈ ਔਰ ਬੜੀ ਐ ਐਡੀਸੀ ਵੀ ਵਿਸ਼ਾਲਜੀਤ ਜਿਹੜੇ ਹੈਗੇ ਨੇ ਉਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਬੜਾ ਸ਼ਲਾਘਾਯੋਕ ਕੰਮ ਕੀਤਾ ਹੈਗਾ ਬਾਕੀ ਇਹ ਜਿਹੜੀ ਮਹਮ ਹੈਗੀ ਹੈ ਨਸ਼ਿਆਂ ਦੇ ਖਿਲਾਫ ਮਾਨ ਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਕੋਲ ਜਿਹੜੇ ਦਿਸਾਂ ਦਿਸਾਂ ਚੱਲ ਰਹੀ ਹੈ ਉਹ ਲਗਾਤਾਰ ਇਸੇ ਤਰ੍ਹਾਂ ਜਾਰੀ ਹੈ